ਸਾਹਨੇਵਾਲ ਚ ਚੋਰਾਂ ਦੇ ਹੌਸਲੇ ਬੁਲੰਦ, ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਮਿਲੀ ਜਾਣਕਾਰੀ ਅਨੁਸਾਰ ਰਾਜ ਇਲੈਕਟ੍ਰੋਨਿਕ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦੇ ਬਾਹਰ ਰੱਖਿਆ ਸਪੀਕਰ ਦੋ ਮੋਟਰਸਾਈਕਲ ਸਵਾਰ ਚੋਰ ਚੋਰੀ ਕਰਕੇ ਫਰਾਰ ਹੋ ਗਏ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਤਿਲਕ ਹੈ, ਰਾਜ ਇਲੈਕਟ੍ਰੋਨਿਕ ਤੋਂ ਬੋਲ ਰਿਹਾ ਜੀ।
ਸਰ, ਜਿਹੜੀ ਚੋਰੀ ਦੀ ਵਾਰਦਾਤ ਤੁਹਾਨੂੰ ਸਾਹਮਣੇ ਆਈ,
ਇਹ ਕੱਲ੍ਹ 2:45 ਵਜੇ ਦੀ ਗੱਲ ਆ ਜੀ। ਮੈਂ ਸ਼ੋਪ ਦੇ ਬਾਹਰ ਖੜ੍ਹਾ ਸੀ, ਉਸ ਤੋਂ ਬਾਅਦ ਮੈਂ ਅੰਦਰ ਆਇਆ ਅਤੇ ਉਸ ਤੋਂ ਬਾਅਦ ਦੋ ਮੋਟਰਸਾਈਕਲ 'ਤੇ ਅਣਪਛਾਤੇ ਦੋ ਚੋਰ ਆਏ, ਦੋ ਬੰਦੇ ਆਏ ਮੋਟਰਸਾਈਕਲ 'ਤੇ।
ਠੀਕ ਹੈ ਜੀ।
ਉਹਨਾਂ ਨੇ ਦੇਖਦੇ ਦੇਖਦੇ ਹੀ ਸਪੀਕਰ ਚੱਕ ਲਿਆ। ਉਸ ਤੋਂ ਬਾਅਦ ਮੈਨੂੰ ਡੇਢ ਘੰਟੇ ਬਾਅਦ ਅਸੀਂ ਕੈਮਰੇ ਦੀ ਚੈਕਿੰਗ ਕੀਤੀ ਤਾਂ ਤੁਹਾਨੂੰ ਇਸ ਬਾਤ ਬਾਰੇ ਪਤਾ ਲੱਗਿਆ।
ਬੰਦੇ ਦੀ ਤੁਹਾਨੂੰ ਕੋਈ ਪਛਾਣ ਲੱਗੀ ਜੀ?
ਨਹੀਂ ਜੀ, ਪਛਾਣ ਨਹੀਂ ਆਈ, ਉਹਨਾਂ ਦੇ ਮੂੰਹ ਢਕੇ ਹੋਏ ਸੀ ਅਤੇ ਬਿਨਾਂ ਨੰਬਰ ਤੋਂ ਮੋਟਰਸਾਈਕਲ।
ਅੱਛਾ, ਅੱਗੇ ਵੀ ਕੋਈ ਚੋਰੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਈ ਕਦੇ?
ਨਹੀਂ, ਮੇਰੀ ਸ਼ੋਪ 'ਤੇ ਤਾਂ ਹੋਈ ਨਹੀਂ ਸਰ।
ਅੱਛਾ, ਸਾਹਨੇਵਾਲ ਦੇ ਅੰਦਰ ਵੀ ਵੈਸੇ?
ਸਾਹਨੇਵਾਲ ਦੇ ਤਾਂ ਆਮ ਰੂਟੀਨ 'ਚ ਹੁੰਦੀਆਂ ਰਹਿੰਦੀਆਂ ਨੇ ਜੀ।
ਅੱਛਾ, ਜਿਹੜੇ ਵਾਰਦਾਤ ਚੋਰ ਆਏ ਸੀ, ਤੁਹਾਨੂੰ ਮਤਲਬ ਕਿ ਤੁਸੀਂ ਮੌਜੂਦ ਸੀ ਇੱਧਰ ਦੁਕਾਨ ਦੇ ਅੰਦਰ?
ਮੈਂ ਦੁਕਾਨ ਦੇ ਅੰਦਰ ਸੀ ਸਰ, ਪਰ ਉਹ ਬਾਹਰ ਹੀ ਸਮਾਨ ਪਿਆ ਸੀ, ਮੈਂ ਉਹਨਾਂ ਨੂੰ ਦੇਖ ਨਹੀਂ ਪਾਇਆ। ਮੈਂ ਬਾਅਦ 'ਚੋਂ ਕੈਮਰੇ ਚੈੱਕ ਕੀਤਾ ਤਾਂ ਦੇਖ ਪਾਇਆ।
ਠੀਕ ਹੈ ਜੀ। ਬਾਕੀ ਹੁਣ ਕੀ ਪ੍ਰਸ਼ਾਸਨ ਕੀ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਲੱਭਿਆ ਜਾਵੇ ਅਤੇ ਆਪਣੇ ਜਿਹੜੇ ਦੁਕਾਨਦਾਰ ਹੈ ਆਪਣੇ ਸਮਾਨ ਦਾ ਧਿਆਨ ਰੱਖਣ, ਕਿਉਂਕਿ ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗ ਰਿਹਾ।
ਤੁਹਾਨੂੰ ਲੱਗਦਾ ਵੀ ਵਾਰਦਾਤਾਂ ਕੁਝ ਜ਼ਿਆਦਾ ਵੱਧ ਰਹੀ ਸਾਨੂੰ?
ਹਾਂ, ਇਹ ਜ਼ਿਆਦਾ ਵੱਧ ਰਹੀਆਂ ਨੇ ਸਰ।
ਅੱਛਾ, ਰੋਕਥਾਮ ਕਿਸ ਤਰ੍ਹਾਂ ਹੋ ਸਕਦੀ ਹੈ ਜੀ?
ਅਤੇ ਹੋਰ ਤਾਂ ਕੋਈ ਇਹੀ ਅੱਗੇ ਸਾਡੇ ਪ੍ਰਧਾਨ ਸਾਹਿਬ ਨੇ ਡੇਹਲੋਂ ਰੋਡ ਦੇ, ਉਹ ਦੱਸਣਗੇ ਤੁਹਾਨੂੰ।
ਹਾਂਜੀ, ਕੀ ਨਾਮ ਸਰ?
ਸਰ, ਮੈਂ ਹਰਜੀਤ ਸਿੰਘ, ਮੈਂ ਡੇਹਲੋਂ ਰੋਡ ਸਰ ਮਾਰਕੀਟ ਦਾ ਪ੍ਰਧਾਨ ਹੈਗਾ।
ਹਾਂਜੀ ਜੀ।
ਤੇ ਇੱਥੇ ਸਰ ਕੱਲ ਰਾਜ ਇਲੈਕਟ੍ਰੋਨਿਕ ਤੇ ਜਿਹੜੇ ਚੋਰੀ ਹੋਈ, ਕੱਲ ਸਾਨੂੰ ਪਤਾ ਲੱਗਿਆ। ਤੇ ਇੱਥੇ ਮਤਲਬ ਕਿ ਇੰਨੀ ਵਾਰਦਾਤਾਂ ਵੱਧ ਗਈਆਂ ਨੇ, ਮਾਰਕੀਟ 'ਚ ਵੀ ਕੋਈ ਵੀ ਦੁਕਾਨਦਾਰ ਸੁਰੱਖਿਅਤ ਨਹੀਂ ਹੈਗਾ ਇਸ ਟਾਈਮ। ਤੇ ਚੋਰਾਂ ਦੀ ਮਤਲਬ ਕਹਿੰਦੇ ਹੌਸਲੇ ਬੁਲੰਦ ਹੋ ਚੁੱਕੇ ਹਨ ਕਿ ਉਹ ਕਿਸੇ ਕੋ ਨਿਡਰ ਹੋ ਕੇ ਉਹ ਚੋਰੀਆਂ ਕਰ ਰਹੇ ਨੇ, ਮਾਰ ਕਟਾਈ ਕਰ ਰਹੇ ਨੇ, ਲੁੱਟ ਖੋਹ ਬਹੁਤ ਹੋ ਰਹੀ ਹੈ। ਤੇ ਪ੍ਰਸ਼ਾਸਨ ਨੂੰ ਸਾਨੂੰ ਇਹੀ ਬੇਨਤੀ ਹੈ ਕਿ ਇੱਥੇ ਕੁਝ ਮਤਲਬ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਤੇ ਇੱਥੇ ਮਤਲਬ ਕਿ ਤੁਸੀਂ ਸਮਝ ਲਓ ਦੁਕਾਨਦਾਰ ਵਿਚਾਰਾ ਸਵੇਰੇ ਕਮਾਉਣ ਵਾਸਤੇ ਆਉਂਦਾ, ਦੋ ਰੋਟੀਆਂ ਵਾਸਤੇ ਆਉਂਦਾ, ਸ਼ਾਮ ਨੂੰ ਦੇਖਦਾ ਸਾਡਾ ਸਮਾਨ ਚੱਕਿਆ, ਕਿੰਨਾ ਦੁੱਖ ਤਕਲੀਫ ਹੁੰਦੀ ਹੈ। ਤੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਇੱਥੇ ਕੋਈ ਆਪਣਾ ਮਾਰਕੀਟ ਸਿਕਿਉਰਿਟੀ ਦਾ ਖਾਸ ਪ੍ਰਬੰਧ ਕੀਤਾ ਜਾਵੇ। ਤੇ ਇੱਥੇ ਮਤਲਬ ਕਿ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਧਿਆਨ ਰੱਖਣ ਤੇ ਇੱਕ ਦੂਜੇ ਨਾਲ ਮਿਲ ਕੇ ਚੱਲਣ, ਕੋਈ ਪ੍ਰੋਬਲਮ ਹੁੰਦੀ ਆਪਾਂ ਇਕੱਠੇ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।